ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab News Trend ਤੇ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਤਾਜ਼ਾ ਖਬਰ। ਕਿਸਾਨਾਂ ਲਈ ਮੁਫਤ tubewell scheme ਸ਼ੁਰੂ ਹੋਣ ਵਾਲੀ ਹੈ, ਜਿਸ ਦੇ ਵਿੱਚ ਦੋ ਹਜ਼ਾਰ ਪੱਚੀ ਤੋਂ ਰਜਿਸਟ੍ਰੇਸ਼ਨ ਲਾਜ਼ਮੀ ਹੋਵੇਗਾ। ਜੇਕਰ ਤੁਸੀਂ ਰਜਿਸਟ੍ਰੇਸ਼ਨ ਨਹੀਂ ਕਰਵਾਈ ਤਾਂ ਤੁਹਾਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੇਗਾ। ਕੀ ਤੁਸੀਂ ਵੀ tubewell ਲਗਵਾਉਣ ਦੀ ਸੋਚ ਰਹੇ ਹੋ? ਜੇਕਰ ਤੁਸੀਂ tubewell ਲਗਵਾਉਣ ਦੀ ਸੋਚ ਰਹੇ ਹੋ ਤਾਂ ਇਹ ਸਕੀਮ ਸਿਰਫ ਤੁਹਾਡੇ ਲਈ ਹੈ। ਹੁਣ ਸਰਕਾਰ ਮੁਫਤ tubewell scheme ਲੈ ਕੇ ਆ ਰਹੀ ਹੈ, ਪਰ ਇਸ ਦੇ ਵਿੱਚ ਨਵੇਂ ਰੂਲ ਹੋਣਗੇ। ਦੋ ਹਜ਼ਾਰ ਪੱਚੀ ਤੋਂ tubewell ਲਈ ਰਜਿਸਟ੍ਰੇਸ਼ਨ ਲਾਜ਼ਮੀ ਹੋਵੇਗੀ। ਜੇਕਰ ਰਜਿਸਟ੍ਰੇਸ਼ਨ ਨਹੀਂ ਹੈ ਤਾਂ ਫਾਇਦਾ ਵੀ ਨਹੀਂ ਮਿਲੇਗਾ। ਇਸ ਸਕੀਮ ਦੇ ਵਿੱਚ P S P C L ਅਤੇ ਖੇਤੀ ਵਿਭਾਗ ਮਿਲ ਕੇ ਕੰਮ ਚਲਾਉਣਗੇ। ਸਰਕਾਰ ਵੱਲੋਂ ਹੀ ਲਾਈਨ ਜੋੜੀ ਜਾਵੇਗੀ। ਕਿਸਾਨਾਂ ਦਾ ਕੋਈ ਵੀ ਖਰਚਾ ਨਹੀਂ ਹੋਵੇਗਾ। ਇਸ ਸਕੀਮ ਦੇ ਵਿੱਚ ਪਹਿਲਾਂ ਆਓ ਪਹਿਲਾਂ ਪਾਓ ਨੀਤੀ ਲਾਗੂ ਹੋਵੇਗੀ। ਜਿੰਨੀ ਜ਼ਮੀਨ ਉਹਨਾਂ ਨੂੰ ਪਹਿਲਾਂ ਤਰਜੀਹ ਦਿੱਤੀ ਜਾਵੇਗੀ। ਇਸ ਵਾਰ ਨਕਲੀ ਫਾਰਮ ਤੇ ਰਿਕਾਰਡ ਨਹੀਂ ਚੱਲਣਗੇ। ਜੇਕਰ ਤੁਹਾਡੇ ਕੋਲ ਅਸਲੀ ਫਾਰਮ ਅਤੇ ਰਿਕਾਰਡ ਹੋਵੇਗਾ ਤਾਂ ਹੀ ਤੁਹਾਨੂੰ ਇਸ ਸਕੀਮ ਦਾ ਲਾਭ ਮਿਲੇਗਾ। ਸਿਰਫ ਅਸਲੀ ਜਮ੍ਹਾਂਬੰਦੀ, ਆਧਾਰ ਕਾਰਡ ਅਤੇ ਖੇਤੀ I D ਲਾਗੂ ਹੋਵੇਗੀ। ਇਹ ਦਸਤਾਵੇਜ਼ ਬਹੁਤ ਜ਼ਿਆਦਾ ਜ਼ਰੂਰੀ ਹਨ। ਹਰ ਇੱਕ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਕੈਂਪ ਲਗਾਏ ਜਾਣਗੇ, ਜੋ ਪਿੰਡ ਦੇ ਸਰਪੰਚ ਜਾਂ ਪਟਵਾਰੀ ਦੇ ਰਾਹੀਂ ਲੱਗਣਗੇ। ਇਹ ਸਕੀਮ ਸਿਰਫ ਛੋਟੇ ਤੇ ਮੱਧਮ ਕਿਸਾਨਾਂ ਲਈ ਹੋਵੇਗੀ, ਜਿਨ੍ਹਾਂ ਕੋਲ ਪੰਜ ਏਕੜ ਤੋਂ ਘੱਟ ਜ਼ਮੀਨ ਹੈ। tubewell ਤੇ ਕੋਈ ਲੋਨ ਜਾਂ ਹੋਰ ਕੋਈ ਸਕੀਮ ਲਾਗੂ ਨਹੀਂ ਹੋਵੇਗੀ। ਸਰਕਾਰ ਪੂਰੀ ਰਕਮ ਆਪਣੇ ਕੋਲੋਂ ਦੇਵੇਗੀ। ਕੀਮਤ P S P C L service rate ਨਾਲ ਜੋੜੀ ਜਾਵੇਗੀ। ਜੋ ਲੋਕਾਂ ਦੇ ਕੋਲ ਪੁਰਾਣੇ tubewell ਹਨ ਜਾਂ ਉਹਨਾਂ ਦੇ ਕੋਲ ਲਾਇਸੈਂਸ ਹਨ, ਉਹਨਾਂ ਲਈ ਵੀ ਨਵੇਂ ਸਰਵੇ ਕੀਤੇ ਜਾਣਗੇ। ਜੇਕਰ ਤੁਸੀਂ ਪੁਰਾਣੇ ਲਾਇਸੈਂਸ 'ਤੇ ਨਵੇਂ tubewell ਲਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੋਡੀਫਿਕੇਸ਼ਨ ਲਈ ਫਾਰਮ ਲਾਉਣਾ ਪਵੇਗਾ। ਕਈ ਰਾਜਾਂ ਦੇ ਵਿੱਚ ਇਹ ਸਕੀਮਾਂ ਪਹਿਲਾਂ ਹੀ ਚੱਲ ਰਹੀਆਂ ਹਨ, ਪਰ ਪੰਜਾਬ ਦੇ ਵਿੱਚ ਇਸ ਸਕੀਮ ਨੂੰ ਪਹਿਲੀ ਵਾਰ ਸ਼ੁਰੂ ਕੀਤਾ ਜਾਵੇਗਾ, ਜਿਸ ਦਾ ਕਿ ਤੁਸੀਂ ਲਾਭ ਉਠਾ ਸਕਦੇ ਹੋ। ਛੋਟੇ ਕਿਸਾਨਾਂ ਦੇ ਲਈ ਇਹ ਬਹੁਤ ਹੀ ਸੁਨਹਿਰੀ ਮੌਕਾ ਹੈ, ਜੋ ਆਪਣੇ ਖੇਤਾਂ ਦੇ ਵਿੱਚ tubewell ਲਗ ਲਗਵਾਉਣਾ ਚਾਹੁੰਦੇ ਹਨ। ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ tubewell ਨੂੰ ਨਵੀਂ ਮੀਟਰਿੰਗ ਸਕੀਮ ਨਾਲ ਜੋੜਿਆ ਜਾਵੇਗਾ। ਸਮਾਰਟ ਮੀਟਰ ਆ ਸਕਦੇ ਹਨ। ਮਾਪ ਲੱਗੇਗਾ ਕਿ ਤੁਸੀਂ ਕਿੰਨੇ ਪਾਣੀ ਦੀ ਵਰਤੋਂ ਕਰ ਰਹੇ ਹੋ। ਇਸ ਸਕੀਮ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਬਹੁਤ ਸਾਰੇ ਸਕੈਮ ਵੀ ਕੀਤੇ ਜਾ ਰਹੇ ਹਨ।
ਜਿਸ ਦੇ ਲਈ ਤੁਸੀਂ ਧਿਆਨ ਰੱਖਣਾ ਹੈ ਕਿ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਕੈਮ ਨਾ ਹੋਵੇ। ਸਕੈਮ ਤੋਂ ਬਚਣ ਲਈ ਸਰਕਾਰ ਨੇ ਡਿਜੀਟਲ ਰਜਿਸਟ੍ਰੇਸ਼ਨ ਲਾਜ਼ਮੀ ਕੀਤਾ ਹੈ। ਤੁਸੀਂ ਡਿਜੀਟਲ ਤਰੀਕੇ ਦੇ ਨਾਲ ਆਪਣਾ ਰਜਿਸਟ੍ਰੇਸ਼ਨ ਕਰਾਉਣਾ ਹੈ ਤਾਂ ਜੋ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਸਕੈਮ ਨਾ ਹੋਵੇ। ਇਸ ਸਕੀਮ ਦੇ ਵਿੱਚ ਕੋਈ ਵੀ ਮਿਡਲਮੈਨ ਨਹੀਂ ਹੋਵੇਗਾ, ਜਿਸ ਦਾ ਭਾਵ ਹੈ ਕਿ ਤੁਹਾਡੇ ਵਿਚਕਾਰ ਕੋਈ ਵਿਅਕਤੀ ਨਹੀਂ ਹੋਵੇਗਾ, ਤੁਹਾਡਾ ਸਿੱਧਾ ਸਰਕਾਰ ਦੇ ਨਾਲ ਹੀ ਸੰਪਰਕ ਹੋਵੇਗਾ। ਕਿਸਾਨਾਂ ਦੇ ਕੋਲ ਸਿੱਧੀਆਂ ਸਕੀਮਾਂ ਪਹੁੰਚਣਗੀਆਂ। ਆਨਲਾਈਨ ਰਜਿਸਟ੍ਰੇਸ਼ਨ ਲਈ ਪੰਜਾਬ ਸਰਕਾਰ ਇੱਕ ਨਵੀਂ ਵੈੱਬਸਾਈਟ ਬਣਾਉਣ ਜਾ ਰਹੀ ਹੈ, ਜਿਸ ਦੇ ਉੱਪਰ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਕਰ ਸਕਦੇ ਹੋ। ਪਿੰਡ ਵਾਲਿਆਂ ਦੇ ਲਈ ਸੀ ਐਸ ਸੀ ਕੇਂਦਰ ਤੋਂ ਵੀ ਲਾਭ ਮਿਲ ਸਕਦਾ ਹੈ। ਪਿੰਡਾਂ ਦੇ ਵਿੱਚ ਜੋ ਸੀ ਐਸ ਸੀ ਕੇਂਦਰ ਬਣੇ ਹੋਏ ਹਨ, ਉੱਥੇ ਜਾ ਕੇ ਵੀ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਕਿਸੇ ਵੀ ਕਿਸਮ ਦੀ ਰਕਮ ਜਾਂ ਰਿਸ਼ਵਤ ਦੀ ਮੰਗ ਹੋਵੇ, ਜੇਕਰ ਤੁਹਾਡੇ ਤੋਂ ਕੋਈ ਰਿਸ਼ਵਤ ਦੀ ਮੰਗ ਕਰਦਾ ਹੈ ਤਾਂ ਤੁਸੀਂ ਇੱਕ ਇੱਕ ਜ਼ੀਰੋ ਜ਼ੀਰੋ 'ਤੇ ਸ਼ਿਕਾਇਤ ਕਰ ਸਕਦੇ ਹੋ, ਕਿਉਂਕਿ ਇਹ ਸਰਕਾਰੀ ਸਕੀਮ ਬਿਲਕੁਲ ਮੁਫਤ ਹੈ ਅਤੇ ਛੋਟੇ ਕਿਸਾਨਾਂ ਨੂੰ ਸਿੰਚਾਈ ਦਾ ਕਿਸੇ ਤਰ੍ਹਾਂ ਦਾ ਕੋਈ ਤਕਲੀਫ ਨਾ ਆਵੇ, ਇਸ ਲਈ ਇਹ ਸਕੀਮ ਸ਼ੁਰੂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਕਿਹੜੇ ਕਿਹੜੇ ਦਸਤਾਵੇਜ਼ ਲੋੜੀਂਦੇ ਹਨ, ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਸ ਦੇ ਵਿੱਚ ਜ਼ਮੀਨ ਦੀ ਜਮ੍ਹਾਂਬੰਦੀ ਦੀ ਨਕਲ ਚਾਹੀਦੀ ਹੈ, ਆਧਾਰ ਕਾਰਡ ਚਾਹੀਦਾ ਹੈ, ਖੇਤੀ ਦੀ I D ਖੇਤੀ I D ਜੋ ਕਿ ਤੁਹਾਡੀ ਬਣੀ ਹੋਵੇਗੀ ਉਹ ਚਾਹੀਦੀ ਹੈ। ਇਸ ਦੇ ਨਾਲ ਹੀ ਬਿਜਲੀ ਮੀਟਰ ਦਾ ਨੰਬਰ ਵੀ ਜ਼ਰੂਰੀ ਹੈ। ਜੇਕਰ ਤੁਹਾਡੇ ਕੋਲ ਇਹ ਦਸਤਾਵੇਜ਼ ਹਨ ਤਾਂ ਤੁਸੀਂ ਜਾ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਇਹ ਸਕੀਮ ਕਿਸਾਨਾਂ ਦੀਆਂ ਪਾਣੀ ਦੀਆਂ ਮੁਸ਼ਕਲਾਂ ਨੂੰ ਘਟਾਏਗੀ ਅਤੇ ਉਹਨਾਂ ਨੂੰ ਸਿੰਚਾਈ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਪਹਿਲਾਂ ਆਓ ਪਹਿਲਾਂ ਪਾਓ ਦੀ ਸਕੀਮ ਲਾਗੂ ਹੋਵੇਗੀ, ਪਰ ਸਰਵੇ ਕਰਵਾਉਣਾ ਜ਼ਰੂਰੀ ਹੈ। ਪਟਵਾਰੀ ਤੋਂ ਆਪਣੀ ਜ਼ਮੀਨ ਦੀ ਜਾਣਕਾਰੀ ਜ਼ਰੂਰ ਲਵੋ ਤਾਂ ਜੋ ਤੁਸੀਂ ਇਸ ਸਕੀਮ ਦਾ ਲਾਭ ਲੈ ਸਕੋ। ਹਰ ਰਜਿਸਟ੍ਰੇਸ਼ਨ 'ਤੇ ਇੱਕ ਟਰੈਕਿੰਗ I D ਮਿਲੇਗੀ। ਇਸ ਨਾਲ ਤੁਸੀਂ ਆਪਣਾ ਟਿਊਬਵੈੱਲ ਲਾਗੂ ਹੋਣ ਦੀ ਸਥਿਤੀ ਦੇਖ ਸਕਦੇ ਹੋ ਕਿ ਤੁਹਾਡਾ ਟਿਊਬਵੈੱਲ ਕਦੋਂ ਅਤੇ ਕਿੰਨੇ ਸਮੇਂ ਦੇ ਵਿੱਚ ਲੱਗੇਗਾ। ਇਸ ਦੇ ਲਈ ਵੀ ਇੱਕ ਟਰੈਕਿੰਗ I D ਤੁਹਾਨੂੰ ਦਿੱਤੀ ਜਾਵੇਗੀ। ਕਈ ਥਾਵਾਂ 'ਤੇ ਪਾਇਲਟ ਪ੍ਰੋਜੈਕਟ ਤੁਰ ਚੁੱਕਿਆ ਹੈ। ਬਹੁਤ ਸਾਰੀਆਂ ਅਜਿਹੀਆਂ ਥਾਵਾਂ ਹਨ ਜਿੱਥੇ ਕਿ ਇਸ ਨੂੰ ਟੈਸਟ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਬਠਿੰਡਾ ਅਤੇ ਮਾਨਸਾ 'ਚ ਪਹਿਲਾਂ ਹੀ ਟੈਸਟ ਹੋ ਰਹੇ ਹਨ, ਜਿਸ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੂੰ ਇਸ ਸਕੀਮ ਦਾ ਲਾਭ ਹੋਵੇਗਾ। ਜੇਕਰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ।